ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਉਣ ਲੱਗੇ ਹਾਂ ਗੁਟਕਾ ਸਾਹਿਬ ਦਾ ਕਵਰ ਤੇ ਉਹਨੂੰ ਆਪਾਂ ਕਿਵੇਂ ਰੈਡੀ ਕਰਨਾ ਤੁਸੀਂ ਇਸ ਵੀਡੀਓ ਵਿੱਚ ਦੇਖੋਗੇ। ਪਹਿਲਾਂ ਆਪਾਂ ਗੁਟਕਾ ਸਾਹਿਬ ਤੇ ਜੋ ਮੈਂ ਨੋਟਬੁੱਕ ਲਈ ਉਸ ਦਾ ਨਾਪ ਕੀਤਾ, 9 ਇੰਚ ਇਹ ਹੈ ਲੰਬਾਈ ਹੈ, ਤਕਰੀਬਨ 6 ਇੰਚ ਚੌੜਾਈ ਹੈ। ਆਪਾਂ ਉਨਾ ਹੀ ਕੱਪੜਾ ਲੈਣਾ, 9 ਤੇ 5 ਇੰਚ, ਉਹ ਸੌਰੀ 6 ਇੰਚ, ਠੀਕ ਹੈ। 6 ਇੰਚ ਕੱਪੜਾ ਲੈ, 9 ਤੇ 6 ਕਿੰਨੇ ਬਣ ਗਏ? 15। 15 ਇੰਚ ਹੀ ਇਸ ਸਾਈਡ ਲੈਣਾ ਤੇ 15 ਇੰਚ ਹੀ ਦੂਸਰੀ ਸਾਈਡ ਲੈਣਾ ਆਪਾਂ। ਦੇਖੋ, ਠੀਕ ਹੈ। ਫਿਰ ਆਪਾਂ ਕੀ ਕਰਨਾ ਕਿ ਇਹਨਾਂ ਦੋਵਾਂ ਸਾਈਡ ਤੋਂ ਸੀਨ ਲਗਾ ਦੇਣੀ, ਫੋਲਡਿੰਗ ਕਰਕੇ ਸੀਨ ਲਗਾ ਦੇਣੀ, ਠੀਕ ਹੈ। ਚਲੋ ਦੇਖ ਸੀਨ ਲਗਾਈਏ ਤੇ ਅੱਗੇ ਦੇਖੋ ਆਪਾਂ ਸੀਨ ਲਗਾ ਲਈ ਹੈ ਦੋਵੇਂ ਸਾਈਡ, ਓਕੇ। ਇਹ ਫੋਲਡਿੰਗ ਉਵੇਂ ਆ। ਹੁਣ ਆਪਾਂ ਕੀ ਕਰਨਾ ਕਿ ਜਿਹੜਾ ਇਹ ਵਾਲੀ ਸਾਈਡ ਆ ਇਸ ਨੂੰ ਇਸ ਤਰ੍ਹਾਂ ਕਰਕੇ ਸੀਨ ਲਗਾ ਦੇਣੀ ਇੱਥੇ, ਠੀਕ ਹੈ, ਇੱਥੇ ਸੀਨ ਲਗਾ ਦੇਣੀ, ਓਕੇ। ਹੁਣ ਆਪਾਂ ਇਸ ਤਰ੍ਹਾਂ ਸੀਨ ਲਗਾਤੀ। ਇਸ ਤੋਂ ਬਾਅਦ ਇਸ ਨੂੰ ਇਸ ਤਰ੍ਹਾਂ ਓਪਨ ਕਰਕੇ ਜਿਹੜੀ ਆਹ ਵਾਲੀ ਸਾਈਡ ਆ ਜਿੱਥੇ ਸੀਨ ਲੱਗੀ ਨਹੀਂ ਹੋਈ, ਇਹਨੂੰ ਇਸ ਤਰ੍ਹਾਂ ਜੋੜ ਦੇਣਾ, ਇਸ ਦੇ ਨਾਲ ਸੀਨ ਲਗਾ ਦੇਣੀ, ਠੀਕ ਹੈ। ਫਿਰ ਇਸ ਤਰ੍ਹਾਂ ਪੂਰਾ ਕਵਰ ਬਣ ਜਾਏ। ਦੇਖੋ ਜੀ, ਆਪਾਂ ਸੀਨ ਲਗਾਤੀ, ਹੁਣ ਇਹ ਬਣ ਗਿਆ ਕਵਰ, ਗੁਟਕਾ ਸਾਹਿਬ ਦਾ ਕਵਰ। ਤੁਸੀਂ ਜਿਹੜੇ ਮੈਂ ਆਪਣਾ ਵਾਸ਼ ਕਰਕੇ, ਕਿਉਂਕਿ ਜੂਠੇ ਮੁੱਠੇ ਹੱਥ ਲੱਗੇ ਹੁੰਦੇ, ਵਾਸ਼ ਕਰਕੇ ਤੁਸੀਂ ਆਪਣਾ ਕਵਰ ਗੁਟਕਾ ਸਾਹਿਬ 'ਤੇ ਚੜ੍ਹਾ ਸਕਦੇ ਹੋ। ਇਸ ਦੀ ਬੈਕ ਸਾਈਡ ਦੇਖੋ ਜੀ, ਬਣ ਗਿਆ ਇਸ ਤਰ੍ਹਾਂ। ਇਸ ਤੋਂ ਬਾਅਦ ਮੈਂ ਇਸ ਨੂੰ ਉੱਪਰ ਸਜਾਵਾਂਗੀ, ਪੇਂਟ ਕਰਕੇ ਤੁਹਾਨੂੰ ਦਿਖਾਵਾਂਗੀ।
ਦੇਖੋ ਜੀ।